Happy Makar Sankranti, happy Pongal, happy Lohri. Noni, happy Lohri ਦੇ ਬੁੱਲਾ।
ਸਰ, ਮੈਂ ਦੋ ਲੁੱਟੀਆਂ ਗੁੱਡੀਆਂ ਅੱਜ।
ਤੂੰ ਤੇ ਲੁਟੇਰੀ ਹੋ ਗਈ ਫਿਰ। ਹਾਂ, ਦੋ ਲੁੱਟੀਆਂ ਗੁੱਡੀਆਂ।
ਹਾਂ।
ਮੈਂ ਤੈਨੂੰ ਦੱਸਿਆ ਨਾ ਦੁੱਲਾ ਭੱਟੀ ਵਾਲਾ ਕੀ ਹੁੰਦਾ ਅੱਜ। ਹਟ ਪਿੱਛੇ, ਹਟ ਪਿੱਛੇ।
ਹਾਂ, ਅੱਜ ਮੈਡਮ ਨੂੰ ਵੀ ਦੱਸਣਾ। ਉਹ ਇੱਧਰ ਸਾਡੀ ਵੀ ਲਹਿਰਾ।
ਚੱਕ ਓ ਚੱਕ ਘੜੇ ਦੇ ਕੌਲਾ। ਕਿਉਂ ਦੇਖਿਆ ਨੂੰ ਨਹੀਂ ਤੁਣਕਾ ਮਾਰਦਾ ਜੱਟ?
ਮੈਨੂੰ ਵੀ ਆਂਦੀ ਹੈ, ਮੈਨੂੰ ਵੀ ਆਂਦੀ ਹੈ।
ਇਹਦੇ ਬੰਦੇ ਸਿੱਧੇ ਕਰਤੇ ਤੇ ਸਾਰੀ ਪਤੰਗ।
ਹਾਂ, ਮੈਨੂੰ ਵੀ ਆਂਦੀ ਮੈਡਮ, ਪਿਛਲੀ ਵਾਰੀ ਲਾਈਆਂ ਸੀ।
ਓਏ ਹੋਏ ਹੋਏ, ਜਾਂਦੀ ਉੱਡੀ ਗੁੱਡੀ। ਉਹ ਜ਼ਿੰਦਗੀ ਹੈ ਲਸਾਨੀ ਬੀਵੀ, ਜ਼ਿੰਦਗੀ ਹੈ ਲਸਾਨੀ, ਤੇ ਪਤੰਗ ਲਾਤੀ ਅਸਮਾਨੀ।
ਮੈਨੂੰ ਵੀ।
ੜਾ ਲੈ ਲੈ ਜੀਰਾ ਜ਼ਿੰਦਗੀ ਆਪਦੀ।
ਯੋ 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 ਓ ਯੋ, ਉਹ ਨੀਚੇ
ਆ ਬੁਰਾ ਯੋ ਯੋ ਨਹੀਂ ਥੱਲੇ ਗਈ ਯੋ ਉਹਦੀ ਬੱਚੀ। ਹਟ ਪਿੱਛੇ, ਹਟ ਪਿੱਛੇ।
ਉਹ ਲੈ ਗਈ।
ਯੋ ਕਰਦੀ ਨੇ ਢਾ ਦੇਣੀ ਦੀ, ਮੇਰੀ ਪਤੰਗ ਨਹੀਂ ਲੁੱਟਣ ਦੇਣੀ। ਮਾਤਾ ਲੁਟੇਰੀ ਤੇ ਹੋ ਗਈ, ਮੈਂ ਨਹੀਂ ਲੁੱਟਣ ਦਿੰਦਾ ਤੈਨੂੰ। ਚੱਕ ਚੱਕ, ਜਿਆਦੇ ਦੂਰ ਨਹੀਂ ਜਾਣੀ। ਪਤੰਗ ਮੰਗਦੀ ਆ ਕੰਨੀ, ਪਤੰਗ ਮੰਗਦੀ ਆ ਕੰਨੀ, ਹੋਈ ਫਿਰਦੀ ਆ ਅੰਨੀ, ਮੰਗਦੀ ਆ ਪਤੰਦਰੀ ਕੰਨੀ।
ਦੇਖੋ ਬੱਚਿਆਂ ਨੇ ਕਿੰਨੀਆਂ ਲੁੱਟ ਲੁੱਟ ਰੱਖੀਆਂ ਹੋਈਆਂ।
ਉਹ thank you ਓ ਪੁੱਤਰਾ, ਬਚਪਨ ਯਾਦ ਕਰਾਤਾ ਮੈਨੂੰ ਤੂੰ ਅੱਜ, ਛਾ ਗਿਆ।